ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸ਼੍ਰੋਮਣੀ Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਤਿਆਰੀਆਂ ਸ਼ੁਰੂ ਕਰ ਲਈਆਂ ਨੇ। ਮਾਝੇ ਦੀ ਧਰਤੀ ਤੋਂ ਜਿਵੇਂ ਕੱਲ੍ਹ ਸ਼੍ਰੋਮਣੀ Akali Dal ਨੇ ਰੈਲੀ ਕਰਕੇ ਐਲਾਨ ਕੀਤਾ ਕਿ ਹੁਣ Akali Dal ਦੇ ਵਿੱਚ ਬਹੁਤ ਸਾਰੇ ਲੀਡਰਾਂ ਦੀ ਵਾਪਸੀ ਹੋ ਰਹੀ ਹੈ। ਸੋ ਅੱਜ ਜੋ ਸੁਖਬੀਰ ਸਿੰਘ ਬਾਦਲ ਨੇ ਕਾਂਗਰਸ ਖੇਮੇ ਨੂੰ ਵੱਡਾ ਝਟਕਾ ਦਿੱਤਾ ਹੈ, ਕਾਂਗਰਸ ਖੇਮੇ ਦੇ ਵਿੱਚ ਵੱਡੀ ਸੰਨ੍ਹ ਲਾਉਂਦਿਆਂ ਕਾਂਗਰਸ ਦਾ ਉਹ ਹੀਰੋ ਜਿਹੜਾ ਕਿ ਕਾਂਗਰਸ ਵਿੱਚ ਬਹੁਤ ਵੱਡਾ ਨਾਮ ਸੀ, ਸਾਬਕਾ ਵਿਧਾਇਕ ਸੀ, ਉਹਨਾਂ ਨੂੰ ਅੱਜ Akali Dal ਵਿੱਚ ਸ਼ਾਮਲ ਕਰਵਾਇਆ ਹੈ ਔਰ ਉਹਨਾਂ ਨੂੰ ਹਲਕਾ ਇੰਚਾਰਜ ਬਣਾ ਦਿੱਤਾ ਹੈ। ਜੋ ਕਾਂਗਰਸ ਵਿੱਚ ਬਹੁਤ ਵੱਡਾ ਕੱਦ ਸੀ ਉਸ ਆਗੂ ਦਾ ਜਿਸ ਨੇ ਅੱਜ Akali Dal ਵਿੱਚ ਸ਼ਮੂਲੀਅਤ ਕੀਤੀ ਹੈ। ਸੋ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦੇਣਾ। ਜੋ ਸੁਖਬੀਰ ਸਿੰਘ ਬਾਦਲ ਲਗਾਤਾਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਹੁਣ ਐਕਟਿਵ ਹੋ ਗਏ ਨੇ ਔਰ ਦੋ ਹਜ਼ਾਰ ਸਤਾਈ ਦੇ ਵਿੱਚ Akali Dal ਦੀ ਸਰਕਾਰ ਬਣਾਉਣ ਨੂੰ ਲੈ ਕੇ ਲਗਾਤਾਰ ਆਪਣੇ Akali Dal ਪਾਰਟੀ ਦੇ ਵਿੱਚ ਜੋ ਬਾਕੀ ਪਾਰਟੀਆਂ ਦੇ ਵਿੱਚੋਂ ਲੀਡਰ ਨੇ, ਉਹਨਾਂ ਨੂੰ Akali Dal ਨਾਲ ਜੋੜ ਰਹੇ ਨੇ। ਸੋ ਜਿਵੇਂ ਕੱਲ੍ਹ ਮਾਝਾ ਦੀ ਧਰਤੀ ਦੇ ਉੱਪਰ ਝਬਾਲ ਦੇ ਵਿੱਚ ਰੈਲੀ ਕਰਕੇ ਇੱਕ ਆਜ਼ਾਦ ਧੜੇ ਨੂੰ Akali Dal ਵਿੱਚ ਸ਼ਾਮਲ ਕਰਵਾਇਆ ਔਰ ਉਹਨਾਂ ਨੂੰ ਜਿਮਨੀ ਚੋਣ ਲਈ ਔਰ ਦੋ ਹਜ਼ਾਰ ਸਤਾਈ ਲਈ ਉਹਨਾਂ ਨੂੰ ਉਮੀਦਵਾਰ ਬਣਾ ਦਿੱਤਾ। ਜੋ ਸੁਖਵਿੰਦਰ ਕੌਰ ਜਿਹੜੇ ਕਿ ਪ੍ਰਿੰਸੀਪਲ ਸੀਗੇ, ਉਹਨਾਂ ਨੂੰ Akali Dal ਦੀ ਟਿਕਟ ਦੇ ਦਿੱਤੀ ਗਈ ਔਰ ਉਹਨਾਂ ਨੂੰ ਦੋ ਹਜ਼ਾਰ ਸਤਾਈ ਦਾ ਵੀ ਹਲਕਾ ਇੰਚਾਰਜ ਲਾ ਦਿੱਤਾ ਗਿਆ ਤਰਨਤਾਰਨ ਹਲਕੇ ਦਾ। ਸੋ ਤਰਨਤਾਰਨ ਹਲਕੇ ਦੇ ਵਿੱਚ ਜੋ Akali Dal ਤੋਂ ਤਿੰਨ ਵਾਰ ਦੇ ਵਿਧਾਇਕ ਸੀਗੇ ਹਰਮੀਤ ਸਿੰਘ ਸੰਧੂ, ਉਹ Akali Dal ਛੱਡ ਕੇ ਚਲੇ ਗਏ, ਆਪ ਵਿੱਚ ਸ਼ਾਮਲ ਹੋ ਗਏ। ਉਸ ਤੋਂ ਬਾਅਦ ਤਰਨਤਾਰਨ ਹਲਕੇ ਦੇ ਵਿੱਚ ਇਹ Akali Dal ਨੂੰ ਕੱਲ੍ਹ ਬਹੁਤ ਵੱਡਾ ਬਲ ਮਿਲਿਆ। ਉਸ ਤੋਂ ਬਾਅਦ ਅੱਜ ਫੇਰ ਮਾਝੇ ਦੇ ਨਾਲ ਲੱਗਦੇ ਹਲਕੇ ਦੇ ਵਿੱਚ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਾਂਗਰਸ ਦੇ ਹੀਰੋ ਦੇ ਘਰ ਪਹੁੰਚਿਆ ਔਰ ਕਾਂਗਰਸ ਦਾ ਉਹ ਹੀਰੋ ਜਿਸ ਨੇ ਅੱਜ ਕਾਂਗਰਸ ਨੂੰ ਅਲਵਿਦਾ ਕਹਿ ਕੇ Akali Dal ਵਿੱਚ ਸ਼ਮੂਲੀਅਤ ਕੀਤੀ, ਜਿੱਥੇ ਚਰਚਾਵਾਂ ਦਾ ਬਾਜ਼ਾਰ ਬਹੁਤ ਗਰਮ ਰਿਹਾ ਕਿ ਜੋ ਕੁਲਬੀਰ ਸਿੰਘ ਜੀਰਾ Akali Dal ਵਿੱਚ ਸ਼ਾਮਲ ਹੋ ਸਕਦੇ ਨੇ ਜਾਂ ਹਰੀ ਸਿੰਘ ਜੀਰਾ ਦੇ ਸੁਪੁੱਤਰ ਜਿਹੜੇ ਕਿ ਉਹ Akali Dal ਵਿੱਚ ਸ਼ਾਮਲ ਹੋ ਸਕਦੇ ਨੇ। ਪਰ ਸਾਰਿਆਂ ਦੀਆਂ ਚਰਚਾਵਾਂ ਉਦੋਂ ਬਦਲ ਗਈਆਂ ਜਦੋਂ ਹਰਪ੍ਰੀਤ ਸਿੰਘ ਹੀਰੋ, ਜੋ ਕਾਂਗਰਸ ਦਾ ਬਹੁਤ ਵੱਡਾ ਚਿਹਰਾ ਸੀ, ਜਿਹੜੇ ਕਿ ਉਹਨਾਂ ਦੇ ਫਾਦਰ ਜੋ ਸਾਬਕਾ ਵਿਧਾਇਕ ਸੀ ਹਲਕਾ ਜੀਰਾ ਦੇ, ਉਹਨਾਂ ਨੇ ਕਾਂਗਰਸ ਵਿੱਚ ਸ਼ਮੂਲੀਅਤ ਕੀਤੀ। ਹਰਪ੍ਰੀਤ ਸਿੰਘ ਹੀਰੋ ਦੇ ਘਰ ਜਿਵੇਂ ਹੀ ਅੱਜ ਆਪਣੇ ਸੁਖਬੀਰ ਸਿੰਘ ਬਾਦਲ ਦੀਆਂ ਗੱਡੀਆਂ ਪਹੁੰਚੀਆਂ ਤਾਂ ਸਾਰੇ ਹੈਰਾਨ ਹੋ ਗਏ। ਕਿਸੇ ਨੂੰ ਪਤਾ ਤੱਕ ਨਹੀਂ ਸੀ ਕਿ ਕਿਹੜਾ ਲੀਡਰ Akali Dal ਵਿੱਚ ਸ਼ਾਮਲ ਹੋਣਾ ਹੈ। ਪਰ ਜਦੋਂ ਹਰਪ੍ਰੀਤ ਸਿੰਘ ਹੀਰੋ ਅੱਜ ਆਪਣੇ ਸੈਂਕੜੇ ਸਾਥੀਆਂ ਸਮੇਤ ਉਹਨਾਂ ਨੇ Akali Dal ਵਿੱਚ ਸ਼ਮੂਲੀਅਤ ਕੀਤੀ। ਸੋ ਦੱਸ ਦਈਏ ਕਿ ਬੀਤੇ ਦਿਨੀ ਝਬਾਲ ਦੇ ਵਿੱਚ ਵੀ Akali Dal ਨੇ ਵੱਡੀ ਰੈਲੀ ਕਰਕੇ ਜੋ Akali Dal ਵਿੱਚ ਇੱਕ ਆਜ਼ਾਦ ਗਰੁੱਪ ਸ਼ਮੂਲੀਅਤ ਹੋਈ ਸੀ। ਸੋ Akali Dal ਲਗਾਤਾਰ ਜਿਹੜਾ ਆਪਣਾ ਗ੍ਰਾਫ ਵਧਾਉਂਦਾ ਜਾ ਰਿਹਾ ਹੈ, Akali Dal ਵਿੱਚ ਜੋ ਆਪਣੇ ਪੈਰ ਜਮਾਉਣੇ ਸ਼ੁਰੂ ਕਰ ਚੁੱਕਿਆ। ਜੀਰੇ ਹਲਕੇ ਤੋਂ ਵੱਡੇ ਕਾਂਗਰਸੀ ਨੇਤਾ ਹੀਰੋ ਨੂੰ ਪਾਰਟੀ ਵਿੱਚ ਸ਼ਾਮਲ ਕਰਾਉਣ ਤੋਂ ਬਾਅਦ ਉਹਨਾਂ ਨੂੰ ਹਲਕਾ ਇੰਚਾਰਜ ਲਾ ਦਿੱਤਾ ਗਿਆ। Akali Dal ਨੇ ਇਸ ਬਾਰੇ ਸੋਸ਼ਲ ਮੀਡੀਆ ਤੇ ਬਿਆਨ ਜਾਰੀ ਕਰਦਿਆਂ ਕਿਹਾ ਕਿ ਤਰਨਤਾਰਨ ਤੋਂ ਬਾਅਦ ਅੱਜ ਸ਼੍ਰੋਮਣੀ Akali Dal ਜੀਰਾ ਹਲਕੇ ਵਿੱਚ ਵੱਡਾ ਹੁੰਗਾਰਾ ਮਿਲਿਆ। ਜੀਰਾ ਹਲਕੇ ਦੇ ਕੱਟੜ ਕਾਂਗਰਸੀ ਪਰਿਵਾਰ ਸਰਦਾਰ ਹਰਚਰਨ ਸਿੰਘ ਹੀਰੋ, ਸਾਬਕਾ ਵਿਧਾਇਕ ਦੇ ਸੁਪੁੱਤਰ ਹਰਪ੍ਰੀਤ ਸਿੰਘ ਹੀਰੋ ਨੇ ਸੈਂਕੜੇ ਕਾਂਗਰਸੀ ਵਰਕਰਾਂ ਦੇ ਨਾਲ ਜੋ ਅੱਜ Akali Dal ਵਿੱਚ ਸ਼ਮੂਲੀਅਤ ਕੀਤੀ ਹੈ, ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ Akali Dal ਪਾਰਟੀ ਵਿੱਚ ਵੱਡੀ ਜ਼ਿੰਮੇਵਾਰੀ ਦਿੱਤੀ ਔਰ ਉਹਨਾਂ ਨੂੰ ਹਲਕਾ ਇੰਚਾਰਜ ਲਾਇਆ, ਜੋ ਕਿ ਇੱਕ ਵੱਡਾ ਇਕੱਠ ਹੋਇਆ, ਜੋ ਪੰਜਾਬ ਦੇ ਵਿੱਚ ਸ਼੍ਰੋਮਣੀ Akali Dal ਦਾ ਦਿਨੋਂ ਦਿਨ ਹੋ ਰਹੀ ਚੜ੍ਹਾਈ, ਜਿਸ ਦੇ ਕਾਰਨ ਅੱਜ ਬਹੁਤ ਸਾਰੇ ਲੀਡਰਾਂ ਨੇ Akali Dal ਦੇ ਨਾਅਰੇ ਲਾਏ। ਜਨਮੇਜਾ ਸਿੰਘ ਸੇਖੋਂ ਸਾਬਕਾ ਕੈਬਨਿਟ ਮੰਤਰੀ, ਜੋਗਿੰਦਰ ਸਿੰਘ ਜਿੰਦੂ ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ ਔਰ ਸ਼੍ਰੋਮਣੀ ਕਮੇਟੀ ਦੇ ਸਾਰੇ ਮੈਂਬਰ ਤੇ ਵਰਕਰ ਹਾਜ਼ਰ ਹੋਏ। ਸੋ ਸ਼੍ਰੋਮਣੀ Akali Dal ਨੂੰ ਬਹੁਤ ਮਜ਼ਬੂਤੀ ਮਿਲੀ ਹੈ ਅੱਜ ਮਾਝੇ ਤੋਂ ਬਾਅਦ ਨਾਲ ਲੱਗਦਾ ਹਲਕਾ ਜੀਰਾ ਦੇ ਵਿੱਚ, ਜਿੱਥੇ ਕਿ ਜੀਰਾ ਹਲਕੇ ਵਿੱਚ ਪਿਛਲੇ ਕੁਝ ਸਮੇਂ ਤੋਂ Akali Dal ਵਾਂਝਾ ਹੋ ਗਿਆ ਸੀ। Akali Dal ਦਾ ਜਿਹੜਾ ਸੀਨੀਅਰ ਲੀਡਰ ਸੀ, ਜਿਹੜਾ ਕਿ ਹਰੀ ਸਿੰਘ ਜੀਰਾ Akali Dal ਦੇ ਵਿੱਚੋਂ ਵਿਧਾਇਕ ਬਣਦੇ ਰਹੇ, ਉਹਨਾਂ ਦਾ ਸੁਪੁੱਤਰ ਜਿਹੜੇ ਬੀਜੇਪੀ ਸ਼ਾਮਲ ਹੋ ਜਾਂਦੇ ਨੇ ਔਰ ਹਰੀ ਸਿੰਘ ਜੀਰਾ ਦੀ ਮੌਤ ਤੋਂ ਬਾਅਦ Akali Dal ਜਿਹੜਾ ਜੀਰਾ ਹਲਕੇ ਦੇ ਵਿੱਚ ਆਪਣਾ ਆਧਾਰ ਗਵਾ ਚੁੱਕਿਆ ਸੀ ਔਰ ਜੀਰਾ ਹਲਕੇ ਦੇ ਵਿੱਚ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਨਮੇਜਾ ਸਿੰਘ ਸੇਖੋਂ ਨੂੰ ਉਮੀਦਵਾਰ ਬਣਾਇਆ ਗਿਆ, ਪਰ ਉਹ ਸਫਲ ਨਹੀਂ ਹੋ ਸਕੇ। ਸੋ ਇਸੇ ਕਰਕੇ Akali Dal ਨੇ ਆਪਣਾ ਜੋ ਉੱਥੋਂ ਦਾ ਸਥਾਨਕ ਲੀਡਰ ਜਿਹੜਾ ਕਿ Akali Dal ਚਾਹੁੰਦਾ ਸੀ ਕੋਈ ਐਸਾ ਚਿਹਰਾ ਮਿਲੇ, ਉਹ ਅੱਜ Akali Dal ਨੂੰ ਮਿਲ ਗਿਆ ਹਰਪ੍ਰੀਤ ਸਿੰਘ ਹੀਰੋ ਦੇ ਰੂਪ ਵਿੱਚ, ਜੋ Akali Dal ਵਿੱਚ ਬਹੁਤ ਵੱਡਾ ਉਹਨਾਂ ਦਾ ਆਧਾਰ ਹੋਵੇਗਾ। Akali Dal ਨੂੰ ਵੱਡਾ ਬਲ ਮਿਲਿਆ। ਅੱਜ ਕਾਂਗਰਸ ਪਾਰਟੀ ਦੇ ਵਿੱਚ ਵੱਡਾ ਝਟਕਾ ਦਿੱਤਾ Akali Dal ਨੇ। ਸੋ ਹਰਪ੍ਰੀਤ ਸਿੰਘ ਹੀਰੋ, ਜਿਨ੍ਹਾਂ ਦੇ ਪੁੱਤਰ ਜਿਹੜੇ ਹਰਚਰਨ ਸਿੰਘ ਹੀਰੋ ਸਾਬਕਾ ਵਿਧਾਇਕ ਨੇ, ਉਹਨਾਂ ਦੇ ਸੁਪੁੱਤਰ ਨੇ ਔਰ ਉਹਨਾਂ ਨੇ ਅੱਜ Akali Dal ਵਿੱਚ ਸ਼ਮੂਲੀਅਤ ਕਰਨ ਤੋਂ ਬਾਅਦ ਕਿਹਾ ਕਿ Akali Dal ਦੀ ਸਰਕਾਰ ਬਣਾਉਣ ਵਿੱਚ ਉਹ ਅਹਿਮ ਯੋਗਦਾਨ ਪਾਉਣਗੇ ਔਰ Akali Dal ਦੋ ਹਜ਼ਾਰ ਸਤਾਈ ਵਿੱਚ ਰਿਪੀਟ ਸਰਕਾਰ ਕਰੇਗਾ। ਜਦੋਂ ਅਕਾਲੀ ਭਾਜਪਾ ਦਾ ਗੱਠਜੋੜ ਦੇ ਪਾਸੇ ਵੀ ਚਰਚਾਵਾਂ ਚੱਲ ਰਹੀਆਂ ਨੇ, ਕਿਉਂਕਿ ਸੁਨੀਲ ਕੁਮਾਰ ਜਾਖੜ ਨੇ ਵਕਾਲਤ ਕੀਤੀ ਹੈ ਅਕਾਲੀ ਭਾਜਪਾ ਗੱਠਜੋੜ ਦੀ ਹਾਈ ਕਮਾਨ ਦੇ ਕੋਲ ਜਾ ਕੇ। ਸੋ ਅਕਾਲੀ ਭਾਜਪਾ ਦਾ ਗੱਠਜੋੜ ਹੁੰਦਾ ਹੈ ਤਾਂ ਫਿਰ ਅਕਾਲੀ ਭਾਜਪਾ ਦੀ ਸਰਕਾਰ ਬਣਨੀ ਪੰਜਾਬ ਦੇ ਵਿੱਚ ਲਗਭਗ ਤੈਅ, ਕਿਉਂਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਅਲੱਗ-ਅਲੱਗ ਚੋਣਾਂ ਲੜਨਗੀਆਂ ਤੇ ਅਕਾਲੀ ਭਾਜਪਾ ਇਕੱਠਾ ਚੋਣਾਂ ਲੜਦਾ ਤਾਂ ਅਕਾਲੀ ਭਾਜਪਾ ਨੂੰ ਇਸ ਦਾ ਲਾਭ ਹੋਵੇਗਾ।